ਇੱਕ ਨਾ ਬਾਈ ਕੋਲੇ ਕੇਐਸ ਦੀ ਮਸ਼ੀਨ ਖੜੀ ਆ, ਚੌਪਰ ਆ ਗਿਆ ਬਾਈ?
19 ਮਾਡਲ ਆ, ਚੌਪਰ ਬਾਡੀ ਹੈ ਜੀ।
ਚੌਪਰ ਬਾਡੀ ਆ, 59 ਦੇ ਟਾਇਰਾਂ 'ਚ, 19 ਮਾਡਲ ਆ। ਲਵੇਟਾਂ ਦਾ ਕਿਵੇਂ ਬਾਈ?
ਸਾਰਾ ਸਾਫ ਹੈ ਜੀ, ਪੂਰਾ ਸਾਫ ਸੁਥਰਾ ਓਰੀਜਨਲ ਹੈ ਜੀ ਸਾਰਾ ਰੀਪਰ।
ਦਿਖਾ ਦੇ ਬਾਈ। ਸਾਰਾ ਓਰੀਜਨਲ ਆ A to Z?
ਪੂਰਾ ਓਰੀਜਨਲ ਹੈ ਜੀ, ਲਪੇਟ ਲਪੂਟ ਸਹੀ ਪਏ ਆ।
ਠੀਕ ਹੈ। ਮੰਨ ਲਓ ਜੇ ਕਿਸੇ ਨੇ ਲੈਣਾ, ਕੋਈ ਰਿਪੇਅਰ ਪੂਰ ਕਰਵਾਉਣ ਦੀ ਲੋੜ ਨਹੀਂ?
ਹਾਂ, ਰਿਪੇਅਰ ਕਰਾਉਣ ਦੀ ਕੋਈ ਲੋੜ ਨਹੀਂ।
ਕੱਲੇ ਬਲੇਡ ਬਦਲ ਕੇ?
ਬਲੇਡ ਬਦਲੇ ਜਾਣਗੇ ਜਾਂ ਜਾਲ ਆਪਦੇ ਏਰੀਏ ਹਿਸਾਬ ਨਾਲ ਅਗਲਾ ਨਵਾਂ ਪਾ ਸਕਦਾ।
ਠੀਕ ਹੈ। ਇਹਦੇ ਬਾਈ ਕਿੰਨੇ ਸਰੀਆਂ ਦਾ ਜਾਲ?
ਇਹ ਚ 40 ਕੁ ਸਰਗਾਂ ਵਾਲਾ ਜਾਲ ਹੋਊਗਾ ਜੀ ਕੇਸ।
ਠੀਕ ਹੈ। ਤੇ ਇਹਦਾ ਬਾਈ ਉੱਗਰ ਆਗਰ ਦੇ ਰੰਗ ਦਿਖਾ ਦੀ ਕਟਰ ਦਾ।
ਔਗਰ ਉਗਰ ਸਾਫ, 19 ਮਾਡਲ ਹੈ, ਚਾਰ ਸੀਨ ਚੱਲ ਗਿਆ।
ਫਿੰਗਰਾਂ ਸਾਰੀਆਂ ਸਰਜੂ ਆ, ਇਸ ਸੀਜ਼ਨ ਲਾਉਣ ਦੀ ਲੋੜ ਨਹੀਂ ਪੈਣੀ। ਸਟੈਪ ਪੱਤੀਆਂ ਦੋਵੇਂ ਨਾਲ ਨੇ ਹਨਾ ਬਾਈ?
ਹਾਂਜੀ ਹਾਂਜੀ।
ਤੇ ਕਿਹੜਾ ਮਾਡਲ ਹੈ? 19 ਮਾਡਲ?
19 ਮਾਡਲ ਹੈ, ਹਾਂਜੀ।
ਠੀਕ ਹੈ, 19 ਮਾਡਲ ਹੈ, ਰੀਪਰ ਪੂਰਾ ਸੋਹਣਾ ਹੈ ਤੇ ਚੌਪਰ ਬਾਡੀ ਚ ਹੈਗਾ ਨਾ ਬਾਈ?
ਸਾਫ ਸੁਥਰਾ ਜੀ। ਚੌਪਰ ਬਾਡੀ ਦੇ ਵਿੱਚ, ਹਾਂਜੀ।
ਕੀ ਰੇਟ ਦਾ ਬਾਈ ਇਹ?
ਇਹਦਾ 1,55,000 ਰੁਪਏ ਰੇਟ ਹੈ ਜੀ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕਰਦੇ।
1,55,000 ਮੰਗਦੇ ਆ ਆਪਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮੌਕੇ ਤੇ ਮਾਨਤਾਨ ਕਰ।
ਤੇ 855 ਚੱਲਿਆ ਹੋਇਆ ਹਨਾ?
855 ਚੱਲਿਆ ਹੋਇਆ ਜੀ।
ਠੀਕ ਹੈ। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਉਹ ਵੀ ਗੱਲ ਕਰ ਲਿਓ ਬਾਈ ਨਾਲ, ਖਾਸ ਕਰਕੇ ਰਾਜਸਥਾਨਾਂ ਨੂੰ ਨੇੜੇ ਪੈਂਦਾ, ਉਹ ਜ਼ਰੂਰ ਬਾਈ ਨਾਲ ਕੰਟੈਕਟ ਕਰਿਓ।
ਤਾਂ ਹਾਂਜੀ।